NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਕਰੀਬਨ ਸਵੇਰੇ 6 ਵਜੇ ਅਪਡੇਟ ਦਿੱਤੀ ਸੀ, ਤਾਂ ਉਸ ਤੋਂ ਬਾਅਦ ਹੁਣ ਦੀ ਜੋ ਅਪਡੇਟ ਹੈ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਵੇਰੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਉਹ ਵਧਦਾ ਸੀ, ਪਰ ਉਸ ਤੋਂ ਬਾਅਦ ਘਟਿਆ ਨਹੀਂ ਹੈ, ਪਾਣੀ ਵਧਿਆ। ਤਸਵੀਰ ਦਿਖਾ ਦੇਣਾ, ਸਾਹਮਣੇ ਉਹ ਇੱਕ ਨਿਸ਼ਾਨੀ ਕਹਿ ਸਕਦੇ ਹਾਂ ਕਿ ਪੱਥਰ ਪਏ ਸੀ, ਉਹ ਪੱਥਰਾਂ ਤੋਂ ਪਿੱਛੇ ਪਾਣੀ ਸੀ, ਜੋ ਸਾਹਮਣੇ ਛੋਟੇ ਛੋਟੇ ਪੱਥਰ, ਦੋ ਇੱਟਾਂ ਪਈਆਂ, ਤਾਂ ਪਾਣੀ ਅੱਗੇ ਉਦੋਂ ਵਧਿਆ, ਯਾਨੀ ਕਿ ਘਟਿਆ ਨਹੀਂ ਪਾਣੀ। ਦੂਜੇ ਪਾਸੇ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਔਰ ਮੌਸਮ ਵਿਭਾਗ ਨੇ ਅਲਰਟ ਕੀਤਾ ਕਿ ਬਾਰਿਸ਼ ਤਾਂ ਥੋੜ੍ਹਾ ਕਨੈਕਸ਼ਨ ਜ਼ਰੂਰ ਵੀਕ ਹੈ, ਇੱਥੇ ਨੈਟਵਰਕ ਪ੍ਰੋਬਲਮ ਹੈ, ਜਿਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਉਹ ਵੱਧ ਰਿਹਾ ਹੈ। ਤੇ ਇਸ ਵਕਤ ਦੀ ਬ੍ਰੇਕਿੰਗ ਨਿਊਜ਼, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ। ਹਾਂ, ਬੀਤੇ ਦਿਨ ਜਦੋਂ ਪਾਣੀ ਆਇਆ ਸੀ ਤਾਂ ਬਹੁਤ ਜ਼ਿਆਦਾ ਆਇਆ ਸੀ, ਜਿੰਨਾ ਪਾਣੀ ਹੁਣ ਚੱਲ ਰਿਹਾ, ਤਕਰੀਬਨ ਇਦੋਂ 4 ਫੁੱਟ ਪਾਣੀ ਜ਼ਿਆਦਾ ਸੀ। ਪਰ ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਵਧਿਆ ਹੈ, ਘਟਿਆ ਨਹੀਂ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਰਿਆ ਸਤਲੁਜ ਦੀਆਂ, ਮਹਿਤਪੁਰ ਤੋਂ ਜਾਂਦੇ ਜਗਰਾਉਂ ਰੋਡ ਦੀਆਂ ਤਸਵੀਰਾਂ ਨੇ। ਤਾਂ ਇਹ ਲਾਈਵ ਸਿੱਧਾ ਤੁਸੀਂ ਦੇਖ ਰਹੇ ਹੋ, ਇਦਾਂ ਨਹੀਂ ਇੱਕ ਡੀ ਲਾਈਵ ਹੈ ਜੋ ਤੁਹਾਨੂੰ ਅਸੀਂ ਬਾਅਦ 'ਚ ਦਿਖਾਵਾਂਗੇ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਿੱਧੀਆਂ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਦੂਜੇ ਪਾਸੇ ਇੱਕ ਹੋਰ ਤਸਵੀਰ ਬਾਰਿਸ਼ ਦੀ ਦਿਖਾਉਣਾ ਕਿ ਬੱਦਲ ਨੇ ਚਾਰੇ ਪਾਸੋਂ, ਇਦਾਂ ਲੱਗਦਾ ਕਿ ਪੂਰਾ ਇਲਾਕੇ ਨੂੰ ਆਪਣੇ ਕਲਾਵੇ ਦੇ ਵਿੱਚ ਘੇਰ ਲਿਆ ਹੋਵੇ। ਸਾਹਮਣੇ ਕਾਫੀ ਜ਼ਿਆਦਾ ਬਾਰਿਸ਼ ਪੈ ਰਹੀ ਹੈ, ਪੂਰਾ ਕਾਲਾ ਅਸਮਾਨ ਬੱਦਲਾਂ ਦੇ ਨਾਲ ਘੇਰਿਆ ਹੋਇਆ ਸਾਹਮਣੇ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਫੇਰ ਵਧਣਾ ਸ਼ੁਰੂ ਹੋਇਆ ਹੈ। ਤਾਂ ਤਕਰੀਬਨ ਹੁਣ ਤੱਕ ਸਵੇਰ ਦੀ ਗੱਲ ਕਰੀਏ ਤਾਂ ਪਾਣੀ ਵਧਿਆ, ਪਾਣੀ ਘਟਿਆ ਨਹੀਂ। ਤਾਂ ਵੱਡੀ ਅਪਡੇਟ ਆਪਣੇ ਆਪ 'ਚ ਇੱਕ ਤਸਵੀਰ ਹੈ। ਬਹੁਤ ਸਾਰੇ ਏਰੀਏ ਨੂੰ ਅੱਗੇ ਜੋ ਝੋਨੇ ਡੁੱਬੇ ਹੋਏ ਆ ਪਾਣੀ ਦੇ ਵਿੱਚ, ਜਿੱਥੇ ਨੀਵਾਂ ਥੋੜ੍ਹਾ ਥਾਂ ਸੀ, ਉਹ ਡੁੱਬ ਗਿਆ ਥਾਂ, ਪਾਣੀ ਉੱਤੇ ਖੜ੍ਹਾ ਹੈ। ਤੇ ਜਿਹੜੇ ਝੋਨੇ 'ਚ ਪਾਣੀ ਖੜ੍ਹਾ ਹੈ, ਤਕਰੀਬਨ 4 ਦਿਨ ਹੋ ਗਿਆ, ਜੇ ਹੋਰ ਇੱਕ ਦੋ ਦਿਨ ਚੱਲ ਜਾਂਦਾ ਤਾਂ ਝੋਨਾ ਉਹ ਖਰਾਬ ਹੋ ਜਾਊਗਾ। ਹਰੇ ਚਾਰੇ ਦੀ ਬੜੀ ਵੱਡੀ ਕਮੀ ਹੈ, ਬੜੀ ਵੱਡੀ ਦਿੱਕਤ ਹੈ। ਤਾਂ ਦੂਜੀ ਅਪਡੇਟ ਹੋਰ ਦੇ ਦਾਂ ਕਿ ਬਿਆਸ ਦਰਿਆ ਦਾ ਵੀ ਜਲ ਪੱਧਰ ਉਹ ਵੀ ਵਧਿਆ ਹੈ। ਤਾਂ ਮੌਸਮ ਵਿਭਾਗ ਨੇ ਅਲਰਟ ਵੀ ਕੀਤਾ ਹੈ ਕਿ ਬਾਰਿਸ਼ ਕਾਫੀ ਜ਼ਿਆਦਾ ਹੋ ਸਕਦੀ ਹੈ 2 ਦਿਨ। ਤਾਂ ਹਿਮਾਚਲ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਵੀ ਹੋ ਰਹੀ ਹੈ ਔਰ ਭਾਖੜਾ ਦਾ ਲੈਵਲ 1667.2 ਹੋ ਚੁੱਕਿਆ। ਭਾਖੜਾ ਦਾ ਜੋ ਲੈਵਲ ਹੈ 1667.2 ਹੋ ਚੁੱਕਿਆ। ਤੇ ਇਸ ਵਕਤ ਦੀ ਜੋ ਵੱਡੀ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਕਿੰਨੀਆਂ ਵੀ ਅੰਦਰ ਟਿੱਬੀਆਂ ਵਗੈਰਾ ਦੇਖੋਗੇ, ਸਾਰੀਆਂ ਢੱਕੀਆਂ ਜਾ ਚੁੱਕੀਆਂ। ਕਈ ਥਾਵਾਂ ਤੇ ਇਸ ਦਰਿਆ ਨੇ ਢਾਅ ਲਾ ਲਿਆ, ਯਾਨੀ ਕਿ ਖੋਰਾ ਲੱਗਿਆ ਹੋਇਆ ਤੇ ਕਈ ਜ਼ਮੀਨਾਂ ਵੀ ਵਿੱਚ ਡਿੱਗੀਆਂ ਇਸ ਦਰਿਆ ਦੇ ਵਿੱਚ। ਤਾਂ ਇੱਧਰ ਹੋਰ ਤਸਵੀਰ ਦੇਖ ਲਓ। ਤਾਂ ਮੈਂ ਜਲਦੀ ਹੀ ਅਪਡੇਟ ਦੂਜੀ ਲੈ ਕੇ ਹਾਜ਼ਰ ਹੋਵਾਂਗਾ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਹੋਵੇ, ਔਰ ਜੇਕਰ ਬਾਰਿਸ਼ ਨਹੀਂ ਹੋਊਗੀ ਤਾਂ ਪਾਣੀ ਵੀ ਜ਼ਰੂਰ ਘਟੂਗਾ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. ਬਹੁਤ ਬਹੁਤ ਧੰਨਵਾਦ।